ਸੁਪਨਿਆਂ ਦੇ ਘਰ ਦੀ ਇਹ ਪਹਿਲੀ ਧੀ ਆ ਜਿਹਨੇ ਇਸ ਘਰ ਦੇ ਵਿੱਚ, ਘਰ ਦੀ ਜੂਹ ਦੇ ਵਿੱਚ ਜਨਮ ਲਿਆ ਵਾ। ਬਾਪੂ ਗੋਪਾਲ, ਦੇਖ ਲੈ ਆਪਣੇ ਘਰ ਦੀ ਧੀ ਹੈ ਨਾ, ਨਿੱਕੀ ਜੀ। ਇਹ ਨਿੱਕੀ ਜੀ ਆ, ਨਿੱਕੀ ਜੀ। ਹਾਂ ਵੀ, ਅੱਖਾਂ ਖੋਲਦੀ ਆ ਤੂੰ? ਓਏ ਆਓ ਆਓ, ਕੀ ਦੇਖਦੀ ਆ, ਕੀ ਦੇਖਦੀ ਆ ਤੂੰ? ਆਓ ਆ, ਤੂੰ ਜਿੱਥੇ ਮਰਜ਼ੀ ਰਹੀਂ ਵੱਡੀ ਹੋ ਕੇ, ਸਿਟੀਜ਼ਨਸ਼ਿਪ ਤੈਨੂੰ ਮਨੁੱਖਤਾ ਦੀ ਸੇਵਾ ਦੀ ਮਿਲ ਗਈ ਆ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ ਜੀ। ਅੱਜ ਸਾਡੇ ਸੁਪਨਿਆਂ ਦੇ ਘਰ ਵਿੱਚ ਇੱਕ ਨਿੱਕੀ ਜੀ ਨੰਨੀ ਜੀ ਜਾਨ ਨੇ ਜਨਮ ਲਿਆ ਜਨਮ ਲਿਆ ਵਾ। ਅਸੀਂ ਇਹਨੂੰ ਹੁਣ ਗੁੜ੍ਹਤੀ ਦੇਣ ਲੱਗੇ ਆ, ਇਸ ਭਾਗਾਂ ਵਾਲੀ ਧੀ ਨੂੰ, ਇਸ ਕਰਮਾਂ ਵਾਲੀ ਨੂੰ। ਓਏ ਲੈ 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 ਮੇਰੀ ਧੀ, ਲੈ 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 ਲੈ। ਹੂੰ। ਦੇਖੋ ਕਿਵੇਂ ਸ਼ਹਿਦ ਖਾ ਰਹੀ ਹੈ। ਇੱਥੇ ਪਰਦੇ ਦੇ ਪਿੱਛੇ ਇਹਦੀ ਮੰਮੀ ਆ। ਰਾਤ ਇਹ ਸਾਡੇ ਕੋਲੇ ਪਹੁੰਚੇ, ਇਹ ਇਸਮਾਇਲ ਖਾਨ ਆ। ਇੱਥੇ ਲਿਆਓ ਭੈਣੇ ਥੋੜਾ ਜਿਹਾ। ਇਹ ਦੋ ਬੇਟੇ ਆ ਇਹਦੇ ਪਹਿਲਾਂ ਹੀ, ਇੱਕ ਦਾ ਨਾਂ ਨਿਜ਼ਾਮੂ ਆ, ਹੈ ਇੱਕ ਦਾ ਕਿਆ ਨਾਮ ਹੈ? ਇੱਕ ਇੱਕ ਦਾ ਨਾਮ ਅਸਮਾਨ, ਇੱਕ ਦਾ ਨਾਮ ਨਿਜ਼ਾਮ ਆ। ਤੇ ਇਹ ਦੋਨੋਂ ਬੱਚਿਆਂ ਦੇ ਨਾਲ ਸਾਡੇ ਕੋਲੇ ਇੱਥੇ ਕੱਲ ਪਹੁੰਚੇ। ਇਹਦੀ ਵਾਈਫ ਦੇ ਬੱਚਾ ਹੋਣ ਵਾਲਾ ਸੀ, ਪ੍ਰੈਗਨੈਂਟ ਸੀ। ਇਹਦੀ ਹਾਲਤ ਬਹੁਤ ਬੁਰੀ ਸੀ। ਜਗਰਾਉਂ ਤੋਂ ਲੈ ਕੇ ਆਏ ਸੀ ਸਾਡੇ ਕੋਲੇ ਮਰੀਕ ਵੀਰ ਹੁਣੇ। ਕਮਰੇ 'ਚ ਹੀ ਪਿਆ ਸੀ। ਉੱਥੇ ਪਹਿਲਾਂ ਸਬਜ਼ੀ ਦਾ ਕੰਮ ਕਰਦਾ ਸੀ, ਪਰ ਹੁਣ ਬਿਮਾਰ ਸੀ, ਟੀਬੀ ਦੀ ਬਿਮਾਰੀ ਹੋ ਗਈ, ਅੰਦਰ ਹੀ ਪਿਆ ਸੀ, ਬਹੁਤ ਬੁਰੀ ਹਾਲਤ। ਤੇ ਰਾਤ ਅਸੀਂ ਇਹਨੂੰ ਇੱਥੇ ਐਡਮਿਟ ਕਰ ਲਿਆ। ਇਹਦੀ ਵਾਈਫ ਆਪਣੇ ਬੱਚਿਆਂ ਦੇ ਨਾਲ ਇੱਥੇ ਰਾਤ ਰੁਕ ਗਈ। ਸਵੇਰੋਂ ਤੜਕਿਓਂ ਉਧਰ ਡਿਲੀਵਰੀ ਪੇਨ ਸ਼ੁਰੂ ਹੋ ਗਈ, ਫਟਾਫਟ ਇੱਥੇ ਸਾਡੇ ਸਟਾਫ ਨੇ ਇੱਥੇ ਡਿਲੀਵਰੀ ਕਰਾਈ ਆ ਤੇ ਬੇਟੀ ਨੇ ਜਨਮ ਲਿਆ। ਇਹ ਭਾਗਾਂ ਭਰੀ ਸਾਡੀ ਧੀ ਨੇ, ਸੁਪਨਿਆਂ ਦੇ ਘਰ ਦੀ ਇਹ ਪਹਿਲੀ ਧੀ ਆ ਜਿਹਨੇ ਇਸ ਘਰ ਦੇ ਵਿੱਚ, ਘਰ ਦੀ ਜੂਹ ਦੇ ਵਿੱਚ ਜਨਮ ਲਿਆ ਵਾ। ਤੇ ਅੱਜ ਅਸੀਂ ਵੀ ਭਾਗਾਂ ਵਾਲੇ ਆ ਵੀ ਇਸ ਧੀ ਨੂੰ ਅਸੀਂ ਇਸ ਦੁਨੀਆ ਤੇ ਆਉਣ ਦੇ ਵਿੱਚ ਉਹਦਾ ਹਿੱਸਾ ਬਣ ਸਕੇ। ਤੇ ਅਰਦਾਸ ਕਰਿਓ ਇਹਦਾ ਪਾਪਾ ਠੀਕ ਹੋ ਜਾਵੇ। ਉਹਦੀ ਚੈਸਟ ਬਹੁਤ ਜ਼ਿਆਦਾ ਖਰਾਬ ਆ, ਟੀਬੀ ਨਾਲ ਅੰਦਰੋਂ ਸਾਰਾ ਗਲਿਆ ਪਿਆ। ਕੱਲ ਤਾਂ ਇਹਦੀ ਸੈਚੂਰੇਸ਼ਨ ਵੀ ਬਹੁਤ ਲੋ ਸੀ, ਆਕਸੀਜਨ ਵੀ ਨਹੀਂ ਸੀ ਪੂਰੀ ਰਾਤ, ਪਰ ਰਾਤੋਂ ਰਾਤ ਹੀ ਇਹ ਕਾਫੀ ਰਿਕਵਰ ਹੋ ਗਿਆ ਵੀਰ। ਇੰਜੈਕਸ਼ਨ ਲੱਗੇ ਆ, ਦਵਾਈਆਂ ਚੱਲੀਆਂ, ਗਲੂਕੋਜ਼ ਲੱਗਿਆ। ਤੇ ਇਹਦੇ ਦੋ ਨਿੱਕੇ ਨਿੱਕੇ ਭਰਾ ਨੇ ਜਿਹੜੇ, ਇਸਲਮ ਤੇ ਨਿਜ਼ਾਮ, ਉਹਨਾਂ ਨੂੰ ਪਤਾ ਵੀ ਨਹੀਂ ਕਿ ਛੋਟੇ ਇੰਨੇ ਜ਼ਿਆਦਾ ਵਾ ਵੀ ਸਾਡੇ ਘਰੇ ਸਾਡੇ ਭੈਣ ਜੰਮੀ ਆ। ਆਪਕੀ ਘਰਵਾਲੀ ਕਾ ਕਿਆ ਨਾਮ ਹੈ? ਨਜਮਾ। ਨਜਮਾ ਵਾ ਭੈਣ ਦਾ ਨਾਂ। ਭਾਗਾਂ ਭਰੀ ਦਾ ਜਿਹੜਾ ਮਾਂ ਦਾ ਨਾਮ ਆ ਉਹ ਨਜਮਾ ਵਾ। ਪ੍ਰੇਅਰ ਕਰਿਓ ਸਾਡੇ ਸੁਪਨਿਆਂ ਦੇ ਘਰ ਦੀ ਇਸ ਧੀ ਵਾਸਤੇ। ਹੁਣ ਅਸੀਂ ਇਹਨੂੰ ਹਸਪੀਟਲ ਐਡਮਿਟ ਕਰਾਉਣ ਲੱਗੇ, ਇੱਥੋਂ ਭੇਜਣ ਲੱਗੇ, ਐਂਬੂਲੈਂਸ ਖੜੀ ਆ। ਲਿਆਓ ਬੈੱਡ ਰੋੜ ਕੇ। ਬਾਪੂ ਗੋਪਾਲ, ਦੇਖ ਲੈ ਆਪਣੇ ਘਰ ਦੀ ਧੀ ਹੈ ਨਾ, ਨਿੱਕੀ ਜੀ। ਇਹ ਨਿੱਕੀ ਜੀ ਆ, ਨਿੱਕੀ ਜੀ। ਇੱਥੇ ਹੁਣ ਕਲੀਨਿਕ ਵਗੈਰਾ ਕਰਕੇ। ਭੈਣੇ ਠੀਕ ਆ ਤੂੰ? ਠੀਕ ਹੈ? ਤਾਂ ਤੇਰੇ ਬੇਟੀ ਹੋਈ ਹੈ ਭਾਗਾਂ ਭਰੀ, ਠੀਕ ਹੈ? ਅੱਛਾ, ਉੱਥੇ ਨੇੜੇ ਹੀ ਹੈ। ਯੂਪੀ ਸੇ?
नहीं, नेपाल।
ਅ, ਅ, नेपाल से। नेपाल से हो तुम?
नेपाल का नहीं, ये इंडिया का हैगा, मैं नेपाल का हैगा।
अच्छा, तुम नेपाल का है।
हाँ, तो ये सबका गांव टेप करके तब जाते हैं हम लोग।
ठीक है, ठीक है। ਹਾਂ ਵੀ, ਅੱਖਾਂ ਖੋਲਦੀ ਆ ਤੂੰ? ਓਏ ਆਓ ਆਓ, ਕੀ ਦੇਖਦੀ ਆ, ਕੀ ਦੇਖਦੀ ਆ ਤੂੰ? ਆਓ ਹਾਂ, ਤੂੰ ਜਿੱਥੇ ਮਰਜ਼ੀ ਰਹੀਂ ਵੱਡੀ ਹੋ ਕੇ, ਸਿਟੀਜ਼ਨਸ਼ਿਪ ਤੈਨੂੰ ਮਨੁੱਖਤਾ ਦੀ ਸੇਵਾ ਦੀ ਮਿਲ ਗਈ ਆ। ਆਹੋ, ਮਨੁੱਖਤਾ ਦੀ ਸੇਵਾ ਦੇ ਘਰ ਦੀ ਸਿਟੀਜ਼ਨਸ਼ਿਪ ਮਿਲ ਗਈ ਆ ਤੈਨੂੰ। ਹਾਂ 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 ਹਾਂ, ਚੱਲ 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 ਚੱਲ, ਤੈਨੂੰ ਲੈ ਕੇ ਜਾਂਦੇ ਹਾਂ ਆਪਾਂ ਹਸਪਤਾਲ, ਲੈ ਕੇ ਜਾਂਦੇ ਹਾਂ ਹਸਪੀਟਲ, ਲੈ ਕੇ ਚੱਲਦੇ ਹਾਂ ਹਸਪੀਟਲ, ਲੈ ਕੇ ਚੱਲਦੇ ਹਾਂ। ਚੱਲ ਚੱਲ ਚੱਲ। ਖਿੱਚੋ ਬੈੱਡ ਤਾਂ ਨੂੰ। ਭਾਈ ਕਰਮਾਂ ਵਾਲੀਏ, ਜਾ ਤੂੰ ਆਪਦਾ ਚੈੱਕਅਪ ਕਰਾ ਕੇ ਲਿਆ। waheguru ਜੀ। ਆ ਕੱਪੜੇ ਦੇ ਇੱਥੇ ਰੱਖ ਲੈ। ठीक है बहन, ठीक है तू? तेरे बच्चों को यहीं रख लेते हैं दोनों को, ठीक है? ਚਲੋ ਵੀਰੇ, ਲੈ ਕੇ ਚਲੋ ਦੀਪਕ। ਹੁਣ ਅਸੀਂ ਬੱਚੀ ਨੂੰ ਤੇ ਬੱਚੀ ਦੀ ਮਾਂ ਨੂੰ ਹਸਪੀਟਲ ਸ਼ਿਫਟ ਕਰਨ ਲੱਗੇ ਆ। ਉੱਥੇ ਡਾਕਟਰ ਅਰਚਨਾ ਨੇ ਭੈਣ ਜੀ, ਉਹ ਗਾਇਨੀ ਦੇ ਸਪੈਸ਼ਲਿਸਟ ਨੇ। ਉਹ ਹੁਣ ਅਗਲਾ ਟ੍ਰੀਟਮੈਂਟ ਆ ਜਿਹੜਾ ਮਾਵਾਂ ਧੀਆਂ ਦਾ ਦੇਖਣਗੇ। ਇੱਥੇ ਇੰਨਾ ਕੁਛ ਇੰਨੀ ਜਲਦੀ ਹੋ ਗਿਆ ਸਾਰਾ ਕੁਛ, ਸਾਡੇ ਵੀ ਸਮਝ ਨਹੀਂ ਆਈ ਗੱਲ। ਜਦੋਂ ਵਲੰਟੀਅਰ ਦਾ ਫੋਨ ਆਇਆ ਤਾਂ ਇੱਕਦਮ ਹੀ ਇਕੱਲੀ ਭੈਣ ਰਾਤ ਬੱਚਿਆਂ ਦੇ ਨਾਲ ਪਈ ਸੀ ਸਾਈਡ ਤੇ, ਤੇ ਸਵੇਰੇ ਸਾਜਰੇ ਹੀ ਤੜਕਿਓਂ ਪੇਨ ਸ਼ੁਰੂ ਹੋਈ, ਫਟਾਫਟ ਸਾਡੀਆਂ ਭੈਣਾਂ ਨੇ, ਫੀਮੇਲਸ ਮੈਂਬਰ ਸੀ, ਸਟਾਫ ਸੀ, ਨਰਸਿੰਗ ਸਟਾਫ ਸੀ, ਸਾਰਿਆਂ ਨੇ ਰਲ ਕੇ ਇੱਕ ਫੂਲਨ ਹੋਣੀ, ਇਹਨਾਂ ਨੂੰ ਤਜਰਬਾ ਸੀਗਾ ਪਹਿਲਾਂ ਕਿਤੇ ਡਿਲੀਵਰੀਆਂ ਕਰਾਈਆਂ ਹੋਈਆਂ ਫੂਲਨ ਨੇ ਵੀ, ਤੇ ਉਹ ਸਾਰਾ ਕੁਝ ਇੰਨੀ ਜਲਦੀ ਹੋਇਆ। waheguru ਜੀ ਨੇ ਆਪਣੇ ਆਪ ਹੀ, ਜਦੋਂ ਕਹਿੰਦੇ ਕਿਸੇ ਨੇ ਬੱਚਾ ਜਦੋਂ ਦੁਨੀਆ ਤੇ ਆਉਂਦਾ ਤੇ ਉਹਦੀ ਜ਼ਿੰਮੇਵਾਰੀ ਉਸ ਅਕਾਲ ਪੁਰਖ waheguru ਜੀ ਦੇ ਹੱਥ 'ਚ ਹੁੰਦੀ ਹੈ। ਕੋਈ ਉਹਨੂੰ ਅੱਲਾ, ਕੋਈ ਰਾਮ, ਕੋਈ waheguru, ਕੋਈ ਭਗਵਾਨ ਕਹਿੰਦਾ। ਤੇ ਇਹਦੇ ਪਤੀ ਆ ਜਿਹੜੇ ਇਸਲਾਮ ਖਾਨ ਤੇ ਆ ਨਿਜ਼ਮੂ ਹੋਣੀ, ਛੋਟੇ ਛੋਟੇ ਬੱਚੇ ਆ, ਇਹਨਾਂ ਨੂੰ ਵਿਚਾਰਿਆਂ ਨੂੰ ਪਤਾ ਹੀ ਨਹੀਂ ਵੀ ਇਹਨਾਂ ਦੇ ਘਰ 'ਚ ਇਹਨਾਂ ਦੀ ਸਿਸਟਰ ਪੈਦਾ ਹੋਈ ਆ। ਬਸ ਅਰਦਾਸ ਕਰਿਓ ਤੰਦਰੁਸਤ ਰਹਿਣ, ਚੜ੍ਹਦੀ ਕਲਾ ਵਿੱਚ ਰਹਿਣ ਬੱਚੇ। ਸਾਡੀ ਬੱਚੀ ਸਾਡੇ ਘਰ ਦੀ ਪਹਿਲੀ ਧੀ ਆ, ਪਹਿਲੀ ਮੈਂਬਰ ਆ ਜਿਹਨੇ ਇਸ ਘਰ ਦੇ ਵਿੱਚ ਜਨਮ ਲਿਆ ਵਾ। waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।